ਦੇਖ ਭਗਵਾਨ ਨੇ ਹੁਣ ਪਰਮਾਤਮਾ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ, ਚੰਗੀ ਆਪਣੇ ਕੋਲੇ ਜਾਇਦਾਦ ਆ, ਚੰਗਾ ਆਪਣਾ ਬਿਜ਼ਨਸ ਵਧੀਆ ਚੱਲਦਾ, ਤੇ ਹੁਣ ਰਾਣੀ ਸੁੱਖ ਨਾਲ ਵੱਡੀ ਹੋ ਗਈ, ਆਪਾਂ ਇਹਦਾ ਦੇਖ ਕੇ ਕਿਤੇ ਨਾ ਕਿਤੇ ਰਿਸ਼ਤਾ ਕਰਦੇ
ਮੈਂ ਤਾਂ ਆਪ ਇਹੀ ਸੋਚਦੀ ਸੀ ਕਿ ਸਿਰੋਂ ਤੋਂ ਧੀ ਹੋਈ ਪਈ ਆ, ਆਪਦੇ ਘਰ-ਬਾਰ ਜਾਂਦੀ ਚੰਗੀ ਲੱਗਦੀ ਹੈ।
ਹਾਂ।
ਠੀਕ ਹੈ, ਨਾਲੇ ਅੱਜ ਕੱਲ੍ਹ ਦੇਖੋ ਜੀ ਟਾਈਮ ਮਾੜੇ ਨੇ।
ਬਿਲਕੁਲ।
ਠੀਕ ਹੈ, ਮੈਂ ਤਾਂ ਇਹ ਕਹਿੰਦੀ ਆ ਕਰਕੇ ਮੁੰਡੇ ਨਾਲ ਰਾਇਵਾੜੀ ਜੀ ਦਾ ਕੋਈ ਚੰਗਾ ਟਿਕਾਣਾ ਦੇਖ ਕੇ ਦੇਖੋ ਹੱਥ ਪੀਲੇ ਕਰੋ ਕੁੜੀ ਦੇ।
ਹਾਂ, ਗੱਲ ਤਾਂ ਇਹੀ ਆ, ਆਪਾਂ ਤਾਂ ਕਦੇ ਰਾਏ ਵੀ ਨਹੀਂ ਕੀਤੀ, ਰਾਣੀ ਦੇ ਵਿਆਹ ਦੀ ਗੱਲ ਹੀ ਨਹੀਂ ਕੀਤੀ। ਆਉਣ ਦੇ ਜੱਗੇ ਨੂੰ ਅੱਜ ਸਾਰੀਆਂ ਗੱਲਾਂ ਆਪਾਂ ਦਿੰਦੇ ਹਾਂ ਖੋਲ ਕੇ ਗੱਲਾਂ ਕਰਾਂਗੇ ਵੀ ਨਾਲੇ ਕੋਈ ਚੰਗਾ ਮੁੰਡਾ ਤੇ ਵਧੀਆ ਘਰ ਭਾਲ ਕੇ ਆਪਣੀ ਰਾਣੀ ਦਾ ਘਰ ਵਸਾ।
ਇੱਕ ਗੱਲ ਤਾਂ ਹੈ ਮੈਂ, ਦੇਖੋ ਘਰ ਦਾ ਭਾਲਿਓ ਰਾਣੀ ਵਾਸਤੇ ਵਧੀਆ, ਪਰ ਵਿਆਹ ਮੈਂ ਪੈਲਸ ਦਾ ਕਰੂੰਗੀ, ਚੰਗਾ ਤਕੜਾ ਵਿਆਹ ਕਰੂੰਗੀ।
ਹਾਂ ਹਾਂ, ਅੱਛਾ,
ਹਾਂ, ਆਪਣਾ ਸਰੀਕੇ ਦੇ ਵਿੱਚ ਨੱਕ ਨਹੀਂ ਰਹਿਣਾ।
ਇਹ ਤਾਂ ਨਾ ਨਾ ਕੋਈ ਨਹੀਂ ਕੋਈ ਨਹੀਂ, ਆਪਾਂ ਦੇਖ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਹੁਣ ਤੇ ਵਧੀਆ ਕਬੀਲਦਾਰੀ ਆਪਣੀ, ਕਿਸੇ ਦਾ ਕੁਛ ਦੇਣਾ ਨਹੀਂ, 4 ਰੁਪਈਏ ਆਪਣੇ ਕੋਲੇ ਨੇ ਤੇ ਵਧੀਆ ਮੁੰਡਾ ਭਾਲਾਂਗੇ, ਚੰਗਾ ਘਰ ਭਾਲ ਕੇ ਚੰਗਾ ਹੀ ਵਿਆਹ ਕਰਾਂਗੇ।
ਹਾਂ ਹਾਂ ਹਾਂ, ਤੇ ਜਿਹੜਾ ਆਪਾਂ ਪਿੰਡ ਦੇ ਵਿੱਚ ਬੱਲੇ ਬੱਲੇ ਕਰਾ ਲੈਣੀ ਆ ਵਿਆਹ ਦੀ, ਵੀ ਹਾਂ ਉਹਨਾਂ ਨੇ ਵਿਆਹ ਕੀਤਾ ਰਾਣੀ। ਠੀਕ,
ਹਾਂ, ਤੇ ਉਸ ਨੂੰ ਤੂੰ ਰਾਣੀ ਨਾਲ ਨਾ ਮਾੜੀ ਮੋਟੀ ਗੱਲ ਕਰਨੀ, ਕਈ ਵਾਰੀ ਧੀ ਘਬਰਾ ਜਾਂਦੀ ਹੈ ਵੀ ਮੇਰਾ ਵਿਆਹ ਕਿਉਂ ਕਰਦੇ ਹੋ ਜਾਂ ਵਿਆਹ ਕਿਆ ਕਰਦੇ ਕਿਉਂ ਨਹੀਂ, ਇਹ ਮਾੜੀ ਜਿਹੀ ਤੂੰ ਗੱਲ ਕਰ ਲੈ।
ਕੋਈ ਨਹੀਂ ਕੋਈ ਨਹੀਂ
ਸੋ ਮੈਨੂੰ ਤਾਂ ਔਖਾ ਫਿਰ ਕਹਿਣਾ ਫੇਰ ਵੀ।
ਕੋਈ ਨਹੀਂ ਕੋਈ ਨਹੀਂ।
ਠੀਕ ਹੈ, ਤੇ ਆ ਜਾਣ ਦੇ ਜੱਗੇ ਨੂੰ, ਮੈਂ ਜੱਗੇ ਨਾਲ ਸਾਰੀ ਗੱਲ ਕਰਦਾ।
ਆਓ ਆ ਗਿਆ ਜੱਗਾ ਵੀ ਆ ਗਿਆ।
ਆ ਗਿਆ, ਚੱਲ ਚੰਗਾ ਹੋ ਗਿਆ, ਵਧੀਆ ਟਾਈਮ।
ਵੀ ਅੱਟ ਪਿੰਡ ਦੇ ਵਿੱਚ ਵਗ ਜਾਂਦਾ, ਉੱਥੇ ਜਾ ਕੇ ਬਹਿ ਜਾਂਦਾ, ਕੰਨਾਂ ਦਾ ਗਲਾ ਕੇ ਵੀ ਆ।
ਤੁਸੀਂ ਫਿਕਰ ਨਾ ਕਰੋ, ਸੱਸਾਂ ਨਾ ਕੋਈ ਨਹੀਂ।
ਇਹਦੇ ਪੋਲੇ ਲੋਟਾਂ ਸਾਰਾ ਤੋਂ ਬੈਰ ਕਹੇ। ਆ ਗਿਆ ਜੱਗੇ?
ਹਾਂ ਬਾਪੂ।
ਬੈਠ ਪੁੱਤ ਬੈਠ, ਬੜਾ ਮੌਕੇ ਤੇ ਆ ਗਿਆ ਚੰਗਾ।
ਜਿੱਥੇ ਜਾਣਾ ਜੱਗੇ ਨਾ ਉੱਥੇ ਧਰਨਾ ਮੰਨ ਕੇ ਬੈਠ ਜਾਂਦਾ ਗਾ। ਮਾੜਾ ਮੋਟਾ ਘਰ ਦੇ ਕੰਮ ਧੰਦੇ ਵੀ ਸਮਾਰ ਲਿਆ ਕਰ, ਉਹਦੇ ਸਾਨੂੰ ਬੰਨ ਕੇ ਦਿੱਤੇ ਨੇਗੇ।
ਉਹ ਕਾਹਨੇ ਕੀਤੇ ਧਰਨਾ ਕੁਛ ਨੂੰ ਬੋਲਿਆ, ਹੁਣ ਧਰਨਿਆਂ ਦੇ ਨਾਲ ਗਿਆ ਸੀ ਮੈਂ।
ਅੱਛਾ,
ਉਹ ਕਹਿੰਦੇ ਐਂਟੀ ਆਪਾਂ ਦਿੱਲੀ ਜਾਣਾ ਦੁਬਾਰੇ ਫੇਰ।
ਨਾ ਵੇ ਭਾਈ, ਮੈਂ ਤਾਂ ਨਹੀਂ ਦਿੱਲੀ ਜਾਣ ਦਿੰਦੀ ਤੈਨੂੰ, ਕਹੋ ਘਰ ਦੇ ਕੰਮ ਕਰ ਲਾ, ਉਹ ਰਹਿਣ ਦੇ।
ਉਹ ਕੋਈ ਨਹੀਂ, ਹੁਣ ਆਪਾਂ ਨੂੰ ਕੰਮ ਧੰਦਿਆਂ ਨੂੰ ਜਾਣਾ ਹੀ ਪੈਂਦਾ, ਨਾਲੇ ਇੱਕ ਬੰਦਾ ਤਾਂ ਜ਼ਰੂਰੀ ਹੈ ਘਰ ਦਾ, ਹੁਣ ਜੇ ਇਹ ਨਹੀਂ ਜਾਊਗਾ ਫਿਰ ਮੈਨੂੰ ਜਾਣਾ ਪਊ। ਹਾਂ
ਬੇਬੇ ਉਹ ਵੀ ਉਵੇਂ ਲੱਗ ਜਾਂਦੇ ਕਰਨ ਆ ਬਾਪੂ ਹੁਣ ਭਰਾ ਇੰਨੀ ਗਰਮੀ ਉੱਥੇ ਕਿਵੇਂ ਕੱਟੋ ਏ?
ਹਾਂ,
ਬੇ ਕਿਧਰੇ ਨਹੀਂ ਕੁਛ ਹੁੰਦਾ, ਹੱਥ ਨੇ ਪੈਗ ਸ਼ੈਗ ਲਾਣਾ ਨਾ ਹੁੰਦਾ ਤਾਂ ਬਾਪੂ ਨੂੰ ਕਿਧਰੇ ਨਹੀਂ ਗੋਲੀ ਪੈਂਦੀ।
ਓਏ ਆਏਗਾ ਆ ਮਾਰ ਤਾਂ ਮੈਂ ਕਹਿਣਾ ਜੇ ਪੈਗ ਸੈਗ ਲਾਉਣਾ ਤਾਂ ਜੇ ਤਾਂ ਤੂੰ ਜਾਏ ਨਹੀਂ ਜਾਣਾ, ਹੱਥ ਨੇ ਲਾ ਲਿਆ ਕਰੂ
ਤਾਂ ਫਿਰ ਨਾਲੇ ਫਿਰ ਉੱਥੇ ਕਿੱਥੇ ਮਿਲਣੀ ਹੈ ਭਲਾ ਜੱਗਿਆ।
ਬਾਪੂ।
ਬਥੇਰੀ ਮਿਲਦੀ ਆ ਤੇਰੇ ਵਰਗ ਤਾਂ ਪੀਣ ਨੂੰ ਕਿਤੇ ਨਾ ਕਿਤੇ ਮਿਲੀ ਜਾਂਦੀ ਆ, ਮਾਰੀ ਜਾਨਾ।
ਚੱਲ ਕੋਈ ਅੱਛਾ ਅੱਗੇ ਗੱਲ ਸੁਣ, ਆਪਾਂ ਤਾਂ ਇਹ ਗੱਲ ਕਰਦੇ ਸੀਗੇ, ਮੈਂ ਤੇਰੀ ਮਾਂ ਨਾਲ ਰਾਏ ਕਰੀ ਜਾਂਦਾ ਸੀ ਵੀ ਹੁਣ ਰਾਣੀ ਦੇਖ ਸੁੱਖ ਨਾਲ ਜਵਾਨ ਹੋ ਗਈ ਤੇ ਆਪਾਂ ਉਹਦਾ ਰਿਸ਼ਤਾ ਕਰਦੇ ਕੋਈ ਚੰਗਾ ਘਰ ਲੱਭ ਕੇ।
ਗੱਲ ਤਾਂ ਤੇਰੀ ਠੀਕ ਆ ਬਾਪੂ, ਰਾਣੀ ਵੀ ਜਵਾਨ ਹੋ ਗਈ, ਪਰ ਮੇਰੀ ਇੱਕ ਹੋਰ ਜਵਾਨ ਹੋ ਗਈ ਕਿਸੇ ਨਾਲ।
ਹਾਂ ਹਾਂ, ਕਿਵੇਂ
ਲੈ ਸੁਣ ਲੈ, ਇਹ ਪਤਾ ਨਹੀਂ ਕੀ ਕੱਚ ਚੋਂ ਮੂੰਗਲਾ ਕੱਢ ਕੇ ਮਾਰੂਗਾ।
ਹੋ ਗਿਆ?
ਬੇਬੇ ਤੇਰਾ ਸੁਭਾਅ ਨਾ ਕਦੇ ਨਹੀਂ ਬਦਲਦਾ।
ਕਿਤੇ ਰਿਸ਼ਤੇ ਦੀ ਗੱਲ ਪੱਕੀ ਤਾਂ ਨਹੀਂ ਕਰੀ ਬੈਠਾ ਇਹ ਪਤੰਦਰ ਹੈ, ਸਾਥੋਂ ਬਿਨਾਂ ਦੱਸੇ ਤੇ
ਹਾਂ, ਮੈਨੂੰ ਤਾਂ ਲੱਗਦਾ ਆਹੀ ਗੱਲਬਾਤ।
ਨਹੀਂ ਗੱਲ ਸੁਣਾ।
ਉਹ ਪਹਿਲਾਂ ਗੱਲ ਤਾਂ ਸੁਣ ਲੈ ਬਾਪੂ, ਹਾਂ, ਜਿਹੜੇ ਨਾਲ ਲੱਗਵੇਂ ਨਹੀਂ ਵਾਲੇ ਨਹੀਂ ਹੈਗੇ 2 ਕਿੱਲੇ ਉਹਨਾਂ ਦੇ ਬਣਤਾ ਦੇ।
ਹਾਂ,
ਹਾਂ ਹਾਂ, ਉਹਦੇ ਨਾਲ ਜ਼ਬਾਨ ਹੋ ਗਈ, ਉਹ ਆਪਾਂ ਲੈ ਲਏ।
ਆਪਾਂ ਲੈ ਲੈ।
ਹਾਂ,
ਦੇਖ ਲੈ।
ਕਿਵੇਂ ਲੈ ਲੈ?
ਆਪਾਂ ਬੈ ਲੈ ਲਏ ਬਾਪੂ 2 ਕਿੱਲੇ।
ਲੈ ਬੋਲ। ਅੱਛਾ, ਇਹ ਤਾਂ ਤੂੰ ਖਰ ਕੰਮ ਚੰਗਾ ਵੀ ਕੀਤਾ, ਪਰ ਇਸ ਵੀ ਹੁਣ ਕੁੜੀ ਦਾ ਵਿਆਹ ਕਰਨਾ ਸੀ ਆਪਾਂ, 2 ਕਿੱਲਿਆਂ ਦੇ ਪੈਸੇ ਟਕੇ ਦਾ ਉਸੇ ਨਾਲ ਹੀ ਆਪਾਂ ਵਿਆਹ ਕਰ ਦਿੰਦੇ।
ਹਾਂ, ਉਹ ਬਾਪੂ ਟੈਨਸ਼ਨ ਕਿਉਂ ਲੈਣਾ? ਨਾਲੇ ਬੇਬੇ ਰਾਣੀ ਕਿਹੜਾ ਐਡੀ ਵੱਡੀ ਹੋ ਗਈ, ਕੱਲ ਦੀ ਜਵਾਕੜੀ ਐ ਆ, ਅਗਲੇ ਸਾਲ ਨੂੰ ਕਰ ਦਾਂਗੇ ਵਿਆਹ।
ਅਗਲੇ ਸਾਲ ਨੂੰ?
ਹਾਂ ਦੱਸ ਵੇ। ਨਹੀਂ ਪੁੱਤ, ਤੈਨੂੰ ਪਤਾ ਅੱਜ ਕੱਲ ਟਾਈਮ ਮਾੜੇ ਨੇ, ਹੈ ਮਟਿਆਰ ਹੋਈ ਪਈ ਆ ਕੁੜੀ, ਆਪਦੇ ਘਰ ਬਾਰ ਜਾਂਦੀ ਚੰਗੀ ਲੱਗਦੀ ਆ। ਟਾਈਮ ਨਾਲ ਆਪਾਂ ਉਹਨੂੰ ਆਪਦੇ ਘਰ ਬਾਰ ਦੀ ਕਰੋ।
ਇਹ ਸਹੀ ਗੱਲ ਆ।
ਆ ਜ਼ਮੀਨਾਂ ਤਾਂ ਫੇਰ ਵੀ ਬਣ ਜਾਣਗੀਆਂ।
ਹਾਂ,
ਉਹ ਬੇਬੇ, ਜੇ ਟਾਈਮ ਮਾੜੇ ਨੇ, ਸਾਡੀ ਰਾਣੀ ਤਾਂ ਚੰਗੀ ਐ, ਅੱਜ ਤੱਕ ਕੋਈ ਲਾਂਭਾ ਆਇਆ?
ਨਾ ਨਾ, ਇਸੇ ਕਰਕੇ ਤਾਂ ਕਹਿੰਦੇ ਆ ਵੀ ਹਜੇ ਤੱਕ ਲਾਂਭਾ ਨਹੀਂ ਆਇਆ, ਧੀ ਧਿਆਣੀ ਆਪਣੀ ਸਿਆਣੀ ਐ। ਆਪਾਂ ਤਾਂ ਕਹਿੰਦੇ, ਅਗਲਾ ਕਹਿੰਦਾ ਲੈ ਉਹ ਐਡੀ ਜਵਾਨ ਹੋਈ ਪਈ ਆ, ਇਹ ਵਿਆਹੁਣ ਦਾ ਨਾਂ ਹੀ ਨਹੀਂ ਲੈਂਦੇ।
ਉਹੀ ਤਾਂ ਗੱਲ ਆ ਭਾਈ, ਵੱਡੀ ਗੱਲ ਤਾਂ ਆਹੀ ਆ ਭਾਈ।
ਠੀਕ ਹੈ ਨਾ?
ਜੇ ਆਪਾਂ ਕੁੜੀ ਨੂੰ ਟਿੱਬੀ ਟਪਾ ਦੇ ਤਾਂ ਬਾਰੀ ਸੋਹਣੀ ਗੱਲ ਆ।
ਨਾ
ਅਗਲਾ ਕਹਿੰਦਾ ਜ਼ਮੀਨਾਂ ਨੇ ਮਾਰ ਲਏ, ਘਰੇ ਕੁੜੀ ਸਿਰ ਤੋਂ ਉੱਚੀ ਹੋਈ ਮਈ ਆ, ਉਹਨਾਂ ਦੇ
ਨਾਲੇ ਜ਼ਮੀਨਾਂ ਜਿਹੜਾ ਨੂੰ ਹਜੇ ਸਾਈ ਸੀ ਫੜਾਈ ਐ।
ਉਹ ਬੇਬੇ, ਤੇਰੀਆਂ ਵੀ ਗੱਲਾਂ ਹੋਈ। ਰਾਣੀ ਦਾ ਵਿਆਹ ਆਪਾਂ ਪੂਰੀ ਵਧੀਆ ਪੈਲਸ 'ਚ ਕਰਾਂਗੇ।
ਹਾਂ ਹਾਂ, ਤਾਂ ਗੱਲ ਮੇਰੀ ਵੀ ਹੈਗੀ ਆ, ਮੇਰੇ ਚਿੱਤ ਦੇ ਵਿੱਚ ਆ ਹੈਗੇ ਨੇ ਤੇਰੇ।
ਇਹ ਤਾਂ ਤੁਹਾਡੇ ਪੁੱਤਾਂ ਦੀ ਕੋਈ ਗੱਲ ਹੋਈ, ਮੈਂ ਤਾਂ ਕਹਿੰਦਾ ਸੀ ਚੱਲ ਇੱਥੇ ਪਿੰਡ 'ਚ ਹੀ ਕਰ ਦਿੰਦੇ ਕਿਤੇ ਨਾ।
ਉਹ ਬਾਪੂ, ਤੂੰ ਤਾਂ ਹੁਣ ਵਿਚਾਰੇ ਪੁਰਾਣੀਆਂ ਗੱਲਾਂ ਕਰੀ ਜਾਂਦਾ।
ਹਾਂ
ਮੈਂ ਦੱਸ।
ਚੱਲ ਚੱਲ
ਬੇਬੇ, ਹੁਣ ਪਿੰਡ 'ਚ ਕੌਣ ਵਿਆਹ ਕਰਦਾ ਹੈ?
ਨਾ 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 ਨਾ, ਆਪਾਂ ਪੈਲਸ 'ਚ ਵਿਆਹ ਕਰਾਂਗੇ, ਨਹੀਂ ਤੇ ਭਾਂਡੇ ਸਾਹਮਣੇ ਮਰ ਜਾਂਗੇ।
ਦਾ ਚੰਗਾ। ਨਾਲੇ ਗੱਲ ਸੁਣ, ਉਹ ਨਕਲੀਏ ਨੁਕਲੀਏ ਇੱਥੇ ਸਕੂਲ 'ਚ ਇਕੱਠੇ ਹੋ ਜਾਂਦੇ ਲੋਕ, ਚੱਲ ਆਏ ਹੋ ਜਾਂਦੇ।
ਬਾਪੂ, ਜਮੀ ਤੇਰੀਆਂ ਪੁਰਾਣੀਆਂ ਗੱਲਾਂ, ਫੇਰ ਕਿਹੜਾ ਨਕਲੀਏ ਬਣੂਗਾ?
ਦੱਸ, ਇਹ ਸੁਪਨੇ ਲਈ ਜਾਂਦੇ ਨਕਲੀਆਂ ਦੇ।
ਉਹ ਹੋਰ ਅੱਜ ਕੱਲ੍ਹ ਹੋਰ ਕੀ ਮੰਗਾ।
ਆਹ ਹੁੰਦੀਆਂ ਨੇ ਉਹ ਸੱਚ ਤਾਂ ਉਹ ਨਾਲੇ ਆਪੇ ਲੈ ਕੇ ਆਉਣਗੇ ਆਰਕੈਸਟਰਾ ਵਾਲੀਆਂ।
ਚੱਲ ਚੰਗਾ ਚੰਗਾ, ਚਲੋ ਠੀਕ ਹੈ।
ਹਾਂ ਨਾ ਫਿਰ
ਮੈਂ ਕਿਹਾ ਸਾਈ ਤਾਂ ਨਹੀਂ ਫੜਾਈ ਫਿਰ ਜ਼ਮੀਨ ਦੀ ਅਜੇ?
ਉਹ ਤਾਂ ਹੋ ਗਿਆ ਬਾਪੂ।
ਸੌਦਾ ਹੋ ਗਿਆ ਫੇਰ?
ਹਾਂ ਬੇਬੇ, ਫਿਰ ਤਾਂ ਮੈਂ ਕਰਾਂ, ਆਪਾਂ ਜ਼ਮੀਨ ਲੈ ਲਈ। ਬਾਪੂ, ਮੈਂ ਤੈਨੂੰ ਇੱਕ ਗੱਲ ਕਹਿੰਦਾ ਸੀ।
ਦੱਸ।
ਹਾਂ ਯਾਰ, ਸਿਕੰਦਰ ਨੂੰ ਵੀ ਸਮਾਂ ਸਮਝਾ ਦਿਆ ਕਰ ਯਾਰ ਮਾੜਾ ਮੋਟਾ।
ਉਹ ਸਿਕੰਦਰ ਨੂੰ ਕੀ ਸਮਝਾਉਣਾ ਹੈ? ਸਿਕੰਦਰ ਨੇ ਹੁਣ ਕੀ ਸਮਝਣਾ ਪੁੱਤ, ਉਹਦੇ ਕੋਲ ਤਾਂ ਦਿਸੀ ਜਾਂਦਾ। ਅਸੀਂ ਤਾਂ ਤੇਰੇ ਆਸਰੇ ਉੱਡੀ ਉੱਡਦੇ ਆਂ ਵੀ ਸਾਡਾ ਵੱਡਾ ਪੁੱਤ ਹੈਗਾ, ਉਹਦੇ ਤਾਂ ਅਸੀਂ ਆਲ ਗੌਲੇ ਕਰਦੇ ਆਂ ਵੀ ਚੱਲ ਇੱਧਰੋਂ ਆ ਗਿਆ, ਇੱਧਰ ਵਗ ਗਿਆ, ਉੱਧਰ ਵਗ ਗਿਆ, ਤੁਰਿਆ ਪਿਆ।
ਚੱਲ ਕੋਈ ਨਾ ਭਾਈ, ਉਹਦੇ ਕਰਮਾਂ 'ਚ ਐਸ਼ ਹੈ, ਲੈ ਲੈਣ ਦੇ, ਹੋਰ ਕੀ ਆ।
ਕੋਈ ਨਹੀਂ।
ਬਾਪੂ, ਆ ਆਪਣੇ ਸਿਕੰਦਰ ਨੂੰ ਵੀ ਮਾੜਾ ਮੋਟਾ ਕਹਿ ਦੇ ਸਾਨੂੰ।
ਹਾਂ, ਉਹ ਕੋਈ ਨਹੀਂ ਪੁੱਤ, ਸਿਕੰਦਰ ਨੂੰ ਵੀ ਸਮਝਾ ਦਿਆਂਗੇ, ਪਰ ਉਹਨੇ ਕੀ ਸਮਝਣਾ ਹੈ? ਉਹ ਤਾਂ ਐ ਨਹੀਂ ਪਤਾ ਕਿ ਕਰਦਾ ਕੀ ਹੈ ਕੀ ਨਹੀਂ ਕਰਦਾ। ਮੈਨੂੰ ਤਾਂ ਐ ਨਹੀਂ ਵੀ ਕਹਿੰਦੇ ਕੀ ਹੈ, ਉਹਨੂੰ ਸਮਝਦੇ ਨਹੀਂ ਗੱਲ ਨੂੰ ਉਹ।
ਕੋਈ ਨਾ ਪੁੱਤ, ਜੇ ਮਾੜੀ ਮੋਟੀ ਖਾ ਪੀ ਲੈਂਦਾ ਉਹ ਕਿੱਡੀ ਕੁ ਵੱਡੀ ਗੱਲ ਹੈ। ਚੱਲ ਉਹਦੀ ਰਾਤ ਹੈ ਜਿਹੜੀ ਜੀ ਬਣੀ ਆ ਭਾਈ, ਫਿਰ ਘਰੋਂ ਤਾਂ ਨਹੀਂ ਕੱਢਿਆ ਜਾਂਦਾ।
ਦੇਖ ਲੈ ਆ ਵੀ ਅਜੀਤ, ਇਹ ਤੇਰੀ ਗੱਲ ਮਾੜੀ ਹੈ, ਖਾ ਪੀ ਲੈਂਦਾ, ਉਹਨੂੰ ਘੂਰਨਾ ਚਾਹੀਦਾ। ਜਿੱਦੇ ਹੁਣ ਮੈਂ ਦੇਖ ਲੈਣਾ ਵੀ ਉਹਦਾ ਖਾਧਾ ਪੀਤਾ ਕੁਛ, ਮੈਂ ਸੱਚੀ ਦੀ ਛਿੱਲ ਲਾ ਦੂੰ ਹੁਣ।
ਬਰਾਬਰ ਦਾ ਪੁੱਤ ਹੈ, ਅੱਜ ਕੱਲ੍ਹ ਹੱਥ ਚੱਕਣਾ ਬਹੁਤ ਗਲਤ ਹੈ।
ਇਹ ਵੀ ਪੁੱਤ ਹੈ, ਇਹ ਕਿੰਨਾ ਸਿਆਣਾ, ਕਹਿੰਦਾ ਲੱਸੀ ਤੋਂ ਬਿਨਾਂ ਕੋਈ ਘੁੱਟ ਨਹੀਂ ਭਰਦਾ ਕਾਸੇ ਦੀ।
ਕਹਿੰਦੇ ਹੁੰਦੇ ਨਾ ਕਾਲ ਗਿਆਰੀ ਵੀ ਕਹਿੰਦੇ ਕਣਕਾਂ 'ਚ ਹੀ ਜੰਮਦੀ ਹੁੰਦੀ ਹੈ।
ਮੈਂ ਤੂੰ ਉਹਨੂੰ ਹੱਲਾ ਸ਼ੇਰੀ ਨਾ ਦਿਆ ਕਰ, ਤੂੰ ਰੋਕਿਆ ਕਰ।
ਬੇਬੇ ਤੂੰ ਨਾ ਬਾਹਲਾ ਚਮਲਾਈ ਜਾ।
ਹਾਂ
ਬਾਪੂ ਚੱਲ ਮੈਂ ਮਾੜਾ ਜਿਹਾ ਜਾ।
ਤੂੰ ਜਾ ਤੇ ਕੋਈ ਨਹੀਂ, ਪੈਸੇ ਹੋ ਜਾਣਗੇ ਜ਼ਮੀਨ ਦੇ, ਜਿਹੜੀ ਜ਼ਬਾਨ ਫੜਾ ਕੇ ਆ ਉਹ ਤਾਂ ਸਿਰੇ ਲਾਵਾਂਗੇ।
ਚੱਲ ਭਾਈ, ਹਾਂ ਤੂੰ ਹੋਰ ਉੱਲਾ ਦੇ ਦੇ ਉਸਨੂੰ, ਸਿਰੇ ਲਾਊਗਾ। ਤੂੰ ਵਿਆਹ ਕਰੇਂਗਾ ਕਿ ਜ਼ਮੀਨਾਂ ਖਰੀਦੋਗੇ?
ਕੋਈ ਨੀ,
ਉਹਨੂੰ ਇਹ ਗੱਲ ਮੈਂ ਤਾਂ ਨਹੀਂ ਬੋਲੀ ਸੁਣਦੀ ਗੱਲ ਚ, ਆਖੋ ਮੇਰੀ ਮਾਂ ਦੀ ਜ਼ਿਆਦਾ ਚੱਲਦੀ ਆ। ਠੀਕ ਹੈ, ਤੇਰਾ ਇਹ ਹੱਕ ਸੀਗਾ ਵੀ ਜ਼ਮੀਨ ਤਾਂ ਅਗਲੇ ਸਾਲ ਲੈ ਲਾਂਗੇ ਭਾਈ, ਪਹਿਲਾਂ ਕੁੜੀ ਨੂੰ ਬਾਹਰ ਉਠਾਈਏ, ਪਰ ਤੇਰੀ ਉਹਦੀ ਹਾਂ ਚ ਹਾਂ ਹੀ ਆ।
ਉਹ ਚੱਲ ਦੇਖ ਮੇਰੀ ਗੱਲ ਸੁਣ, ਜ਼ਮੀਨ ਜਿਹੜੀ ਹੁਣ ਨਾ ਰਲ ਜੂ ਤੇ ਤੈਨੂੰ ਸਮਝ ਨਹੀਂ ਲੱਗੇ। ਜਦੋਂ ਜ਼ਮੀਨ ਰਲ ਕੇ ਦਾ ਵਿਆਹ ਤਾਂ ਹੋ ਗਿਆ ਸਮਝ ਲੈ ਕੁੜੀ ਦਾ, ਉਹ ਫਿਰ ਹੈਗਾ ਪੈਸਾ, ਕਿਉਂ ਚਿੰਤਾ ਕਰਦੀ ਹੈ ਕਿਸੇ ਗੱਲ ਦੀ?
ਪੈਸਾ ਚਾਹੀਦਾ
ਸਭ ਕੁਛ ਹੋ ਜੂ, ਬੇਫਿਕਰ ਹੋ ਜਾ।
ਨਾ, ਵਿਆਹ ਤੇ ਕਿੰਨਾ ਕੁ ਪੈਸਾ ਲੱਗੂਗਾ ਪਹਿਲਾਂ ਤੂੰ ਐਂ ਦੱਸ, ਤੇ ਮਾੜੀ ਮੋਟੀ ਗੱਲ ਨਹੀਂ ਕਿਤੇ।
ਜਾਓ ਬੋਲਦਾ
ਜੇ ਤੈਨੂੰ ਕਹਿੰਦਾ ਲੜਦੇ ਤੇ ਲੜਦੇ ਨੇ।
ਨਹੀਂ ਪੁੱਤ ਕਾਹਨੂੰ ਲੜਦਿਆ ਸੀ, ਕੋਈ ਕਬੀਲਦਾਰੀ ਦੀ ਗੱਲ 'ਚ ਹੀ ਲੜਦਿਆ ਸੀ।
ਆ ਲੜਾਈ ਸੀ ਬਾਤ ਲੜਦਾ ਸੀ, ਗੱਲਾਂ ਕਰਦਾ ਸੁਭਾਅ ਕੀ ਗੱਲਾਂ ਕਰਦੇ।
ਕੀ ਗੱਲ ਹੋ ਗਈ? ਜਦੋਂ ਦੇਖੋ ਗਿੱਚ ਗਿੱਚ ਕਰਦੀ ਰਹਿੰਦੀ ਹੈ। ਉਹ ਬਿਨਾਂ ਕਹਿੰਦੇ ਫਿਰ ਬਾਪੂ ਲੰਬੀ ਦਾ।
ਭਾਈ ਮੇਰਾ ਕੋਈ ਨਹੀਂ ਕਹਿਣਾ ਚਾਹੇਗਾ, ਠੀਕ ਹੈ।
ਹੁਣ ਗੱਲ
ਆ ਵੱਡਾ ਗਾ ਉਹ ਆਪਦੀ ਮਨ ਮਰਜ਼ੀਆਂ ਕਰਦਾ ਗਾ,
ਕਿਉਂ ਵੀਰੇ ਆਏਗੀ ਕਿ ਉਹ ਗੱਲ ਕਰਦੇ ਨੇ।
ਕਰਦਾ ਕੀ ਹੁਣ ਜਿਹੜਾ ਘਰ ਦਾ ਕੰਮ ਧੰਦਾ ਕਰਨਾ ਉਹਦੇ ਕੰਨ ਝਾਕਦਾ ਨਹੀਂ। ਆ ਜ਼ਮੀਨਾਂ ਦੇ ਸੌਦੇ ਕਰਨ ਨੇ ਮਾਰ ਲਿਆ, ਵੀ ਆਦੇ ਜ਼ਮੀਨ ਨੂੰ ਕੀ।
ਓਏ ਉਹਨੇ ਮਾੜਾ ਕੰਮ ਨਹੀਂ ਕੀਤਾ, ਮੁੰਡਾ ਬੜਾ ਦਿਮਾਗਦਾਰ ਹੈ, ਉਹਨੂੰ ਸਮਝ ਹੈ ਪੂਰੀ। ਦੋ ਕਿਤੇ ਨਾਲ ਰਲ ਕੇ ਬੰਦੇ ਬੰਦੇ ਹੋ ਗਈ, ਤੈਨੂੰ ਕੀ ਪਤਾ ਹੈ? ਤੇ ਰਹੀ ਗੱਲ ਆਪਣੀ ਰਾਣੀ ਦੇ ਵਿਆਹ ਦੀ, ਇਹ ਤੂੰ ਸੁਭਾਅ ਕੇ ਵੀ ਗੱਲ ਕਰ ਸਕਦੀ ਹੋ। ਕਿਉਂ ਰਾਣੀ, ਤੇਰਾ ਵਿਆਹ ਕਰ ਦਈਏ ਭਾਈ ਹੁਣ।
ਬਾਪੂ ਧੀਆਂ ਦੀ ਗੱਲ ਕਰੀਏ ਸੁਣੀ ਨਹੀਂ ਲੱਗੀਆਂ, ਵਿਆਹ ਨੂੰ ਕਿਹੜਾ ਮੈਂ ਬਾਹਲੀ ਵੱਡੀ ਹੋ
ਹੁਣ ਤੂੰ ਵੱਡੀ ਹੋਈ ਤਾਂ ਜਾਨੀ ਆ ਪੁੱਤਾ।
ਚੱਲ ਪੁੱਤਰ ਇਹ ਗੱਲ ਸੁਣ ਲੈ, ਧੀ ਆਪਦੇ ਘਰ ਸੋਰੀ ਆ, ਠੀਕ ਹੈ। ਹੁਣ ਤੈਨੂੰ ਅੱਜ ਦਿਖਾ ਵਿਆਹਾਂਗੇ, ਠੀਕ ਹੈ ਭਾਈ, ਤੈਨੂੰ ਜੰਮ ਪਾ ਨਾ ਐਡੀ ਵੱਡੀ ਕਰ ਦਿੱਤੀ ਏ, ਹੁਣ ਤੂੰ ਆਪਣੇ ਘਰ ਜਾਣ ਜੋਗਰੀ ਹੈ।
ਉਹੀ ਪਿਆਰ ਨਾਲ ਗੱਲ ਤੁਸੀਂ ਤਾਂ ਕਰੋ ਜੇ ਮੈਂ ਤੁਹਾਨੂੰ ਕੋਈ ਲਾਂਭਾ ਦਵਾਉਂਦੀ ਹੋਵਾਂ।
ਵਿਆਹ ਮੇਰਾ
ਮੈਂ ਤਾਂ ਕੋਈ ਗੱਲ ਨਾ ਕਰ ਰਹੀ ਨਹੀਂ ਦੀ ਤੇਰਾ ਵਿਆਹ ਕਰ ਲਿਆ, ਹਾਂ ਵੀ ਤੇ ਘਰ ਬਾਰ ਛੱਡ ਕੇ ਆਈ ਆਪਦਾ। ਕੋਈ ਬਾਤ ਨਹੀਂ ਬੇਬੇ, ਮੇਰੇ ਤੋਂ ਪੁੱਛਣ ਦੀ ਜ਼ਰੂਰਤ ਨਹੀਂ, ਜੇ ਤਾਂ ਤੁਸੀਂ ਬਸ ਮੇਰੀ ਪੁੱਛਣ ਦੀ ਤਾਂ ਲੋੜ ਹੀ ਨਹੀਂ।
ਬਸ ਠੀਕ
ਜਿਵੇਂ ਤਾਂ ਠੀਕ ਲੱਗਦਾ ਤੁਸੀਂ ਕਰੋ।
ਬਸ ਠੀਕ।
ਇਹ ਅਸੀਂ ਤਾਂ ਉਹੀ ਗੱਲਾਂ ਕਰਦੇ ਆ, ਸੌ ਕੀ ਪਤੇ ਗੱਲਾਂ ਕਰਦੇ ਆ। ਤੇਰੇ ਤੈਨੂੰ ਤਾਂ ਅਸੀਂ ਵਿਆਹ ਦੀ ਰਹਿਣੇ ਤੇਥੋਂ ਲੈਂਦੇ ਵੀ ਨੀ ਗੇ, ਠੀਕ ਹੈ। ਉਹ ਤਾਂ ਉਦੋਂ ਅਸੀਂ ਜੋ ਕਰਨਾ ਤਾਂ ਅਸੀਂ ਆਪਣੀ ਮਰਜ਼ੀ ਨਾਲ ਕਰਨਾ।
ਕਰਾਂਗੇ ਤਾਂ ਵਧੀਆ ਹੀ ਕਰਾਂਗੇ, ਇਹਦੇ ਵਾਸਤੇ ਮਾੜਾ ਥੋੜੀ ਨਾ ਕਰੋ।
ਹਾਂ ਆ ਜਾ,
ਬੇਬੇ ਤੁਸੀਂ ਮੇਰੇ ਵਿਆਹ ਦੀ ਗੱਲਾਂ ਕਰਦੇ, ਮੇਰੇ ਵੀਰ ਦਾ ਵਿਆਹ ਕਰੋ। ਉਹੀ ਤਾਂ ਗੱਲ ਆ, ਉਹ ਬਾਈ ਵੱਡਾ ਹੈਗਾ, ਪਹਿਲਾਂ ਆਪਾਂ ਉਹਨਾਂ ਕਰੋ।
ਉਹ ਸਿਕੰਦਰ ਦਾ ਹੋ ਜੂ, ਸਿਕੰਦਰ ਦਾ ਵੀ ਹੋ ਜੂ। ਹਾਂ ਜੀ ਹਾਂ,
ਮੈਂ ਤਾਂ ਕੰਮ ਦੇ ਆਉਂਦੇ ਨੇ।
ਆ ਗਿਆ ਪੁੱਤ।
ਹਾਂ ਬਾਪੂ,
ਦੇਖੀ ਕੀ ਹਾਲ ਬਣਾ ਰੱਖੇ ਵੀਰ ਨੇ ਹੁੰਦੇ ਵੀ।
ਪੁੱਛਿਆ ਕਿੱਥੇ ਵਗ ਗਿਆ ਸੀ, ਤੜਕੇ ਦਾ ਘਰੋਂ ਗਿਆ।
ਇੱਥੇ ਹੀ ਬੇਬੇ ਮੈਂ ਇੱਥੇ ਜਨੂੰ
ਆ ਦੇਖ ਲੈ ਭਗਵਾਨ ਨੇ ਕਿ ਮੇਰਾ ਸਰੀਰ ਕੰਬੀ ਜਾਂਦਾ। ਤੂੰ ਆਏਂ ਤਾਂ ਦੱਸ ਦੇ ਵੀ ਖਾਂਦਾ ਪੀਂਦਾ ਕੀ ਹੈ ਤੂੰ ਓਏ?
ਤੈਨੂੰ ਕੀ ਨਹੀਂ ਬਾਪੂ, ਤੈਨੂੰ ਪਤਾ ਨਹੀਂ ਹੁਣ ਤੂੰ ਮੇਰਾ ਪਿਓ ਆ, ਤੈਨੂੰ ਨਹੀਂ ਪਤਾ ਨਹੀਂ ਖਾਣਾ।
ਮੈਨੂੰ ਤਾਂ ਲੱਗਦਾ ਤੂੰ ਨਸ਼ੇ ਬਾਹਲੇ ਕਰਨ ਲੱਗ ਗਿਆ। ਸਿਕੰਦਰਾ, ਇਹ ਕੰਮ ਤੇਰਾ ਚੰਗਾ ਨਹੀਂ। ਉਹ ਵੱਡਾ ਵੀ ਤਾਂ ਤੇਰਾ ਭਰਾ ਹੀ ਹੈ ਜੱਗਾ, ਉਹ ਕਿੰਨਾ ਕੁ ਉਹ ਕਰਦਾ ਓਏ, ਕੱਲੀ ਲੱਸੀ ਪੀ ਕੇ ਤੁਰਿਆ ਫਿਰਦਾ ਰਹਿੰਦਾ।
ਉਹ ਨਹੀਂ ਬਾਪੂ, ਨਸ਼ਾ ਨਸ਼ਾ ਨਹੀਂ ਮੈਂ ਕਰਦਾ ਕੋਈ, ਤੁਹਾਨੂੰ ਵਹਿਮ ਆ ਗਈ।
ਹਾਂ ਵਿਆਹ ਹੱਥ ਪੈਰ ਤਾਂ ਤੇਰੇ ਕੰਬੀ ਜਾਂਦੇ ਨੇ।
ਇਹ ਤਾਂ ਹੋਈ ਹੋ ਗਈ ਜਾਂਦਾ ਇੱਥੇ ਬੈਠਣ ਕਰਕੇ। ਇਹਦਾ ਵਿਆਹ ਕਰੀ ਜਾਂਦੇ ਤੁਸੀਂ ਤਾਂ।
ਅਸੀਂ ਤਾਂ ਰਾਣੀ ਦੇ ਵਿਆਹ ਦੀ ਗੱਲ ਕਰਦੇ ਆਂ, ਤੈਨੂੰ ਕਿਹੜਾ ਫਿਕਰ ਹੈ? ਹੁਣ ਦੇਖ ਲੈ ਕਿੱਡੀ ਹੋ ਗਈ, ਇਹਦਾ ਵੀ ਵਿਆਹ ਨਹੀਂ ਕਰਨਾ ਆਪਾਂ।
ਇਹਦੇ ਪੁੱਤ ਤੂੰ ਕਿਹੜੇ ਰਾਹ ਤੁਰ ਪਿਆ?
ਠੀਕ ਆ, ਸਿਉਨੇ ਵਰਗਾ ਤੇਰਾ ਸਰੀਰ ਆ, ਸਿਉਨੇ ਵਰਗਾ ਤੇਰਾ ਚਿਹਰਾ, ਪੁੱਤ ਤੂੰ ਕਰਨ ਕੀ ਲੱਗ ਗਿਆ?
ਉਹ ਬੇਬੇ
ਤਾਂ ਘਰ ਕਰਨੀ ਸੋਚਦਾ, ਆਪਣੀ ਜ਼ਿੰਦਗੀ ਕਰਨੀ ਸੋਚਦਾ।
ਲੜ ਲੱਗੀ ਬਾਪੂ ਦੇ, ਤੈਨੂੰ ਲੱਗਦਾ ਮੈਂ ਨਸ਼ੇ ਕਰਦਾ?
ਨਹੀਂ ਪੁੱਤ, ਜਦੋਂ ਤੂੰ ਐ ਡੱਕ ਕੇ ਘਰੇ ਆਉਣਾ ਨਾ, ਮੇਰਾ ਵੀ ਕਾਲਜਾ ਮੱਚ ਜਾਂਦਾ। ਮੈਂ ਵੀ ਕਰਾਂ, ਜਨਮ ਤਾਂ ਮੈਂ ਉਹ ਪੁੱਤ ਨੂੰ ਵੀ ਦਿੱਤਾ, ਤੈਨੂੰ ਵੀ ਦਿੱਤਾ, ਮੈਥੋਂ ਨਹੀਂ ਦੇਖਿਆ ਜਾਂਦਾ ਪੁੱਤ, ਨਹੀਂ ਦੇਖਿਆ ਜਾਂਦਾ।
ਮਾੜੀ ਮੋਟੀ ਸੰਗ ਮੰਨ, ਸੰਗ ਮੰਨ, ਤੂੰ ਛੱਡ ਦੇ ਜਾਂ ਬਹਿ।
ਉਹ ਨਹੀਂ, ਮੈਨੂੰ ਪੈਸੇ ਚਾਹੀਦੇ ਥੋੜੇ।
ਪੈਸੇ ਤੈਨੂੰ ਕਿਉਂ? ਤੂੰ ਟਰੈਕਟਰ ਲੈ ਕੇ ਆਏਗਾ?
ਮੈਂ ਮੇਰੇ ਦੋਸਤਾਂ ਨਾਲ ਨਾ ਘੁੰਮਣ ਫਿਰਨ ਜਾਣਾ।
ਵੇ ਘੁੰਮਣ ਫਿਰਨ ਜਾਣਾ
ਗਰਮੀ 'ਚ ਵੀ
ਨਾ ਪੁੱਤ, ਪੈਸਾ ਹੁਣ ਤੈਨੂੰ ਮਿਲਦਾ ਤੇ ਜ਼ਿੰਦਗੀ ਤੂੰ ਆਪਣੀ ਪੈਸੇ ਦੇ ਹਿਸਾਬ ਨਾਲ ਹੀ ਬਰਬਾਦ ਕੀਤੀ ਹੈ।
ਤੇਰੇ ਪੈਸੇ ਮੇਰੇ ਕੋਲ ਨਹੀਂ ਹੈਗੇ। ਆਹੋ,
ਜੇ ਮੈਂ ਤੈਨੂੰ ਪੈਸੇ ਨਾ ਦਿੰਦੀ ਨਾ, ਤੂੰ ਐਵੇਂ ਨਹੀਂ ਸੀ ਹੋਣਾ।
ਫਿਰ ਹੋਰ ਕੌਣ ਦਊ ਪੈਸੇ ਮੈਨੂੰ? ਮੇਰਾ ਇਹ ਸਾਰੇ ਘਰ ਚ
ਚਾਹ ਪਾਣੀ ਨੂੰ ਤੈਨੂੰ ਪੈਸਾ, ਕਾਸੇ ਨੂੰ ਪੈਸਾ ਨਹੀਂ ਦਿੰਦੇ। ਘਰੇ ਖਾ ਪੀ, ਜੋ ਮਰਜ਼ੀ ਉਹ ਖਾ ਪੀ, ਪਰ ਤੈਨੂੰ ਪੈਸੇ ਚੰਗੇ ਲੀੜੇ ਪਾਉਣਾ, ਚੰਗੇ ਚੱਪਲਾਂ ਨੇ ਤੇਰੇ ਕੋਲੇ, ਤੈਨੂੰ ਕੀ ਚਾਹੀਦਾ?
ਮਾਂ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਤੇਰੇ ਲਾੜ ਨੇ ਮੇਰੇ ਭਰਾ ਦੀ ਜ਼ਿੰਦਗੀ ਖਰਾਬ
ਮੈਨੂੰ ਪੈਸਾ ਚਾਹੀਦਾ, ਬੜੀਆਂ ਗੱਲਾਂ ਨਾ ਮੈਨੂੰ ਸੁਣਾਓ।
ਤੇਰੇ ਕੋਲ ਤਾਂ ਹੈਗੀ ਆ, ਉਹਦੀ ਮਾਂ ਤੇ ਲੈ ਲਾ।
ਆ ਪੁੱਤ, ਤੂੰ ਮੇਰੇ ਕੰਨੀ ਦੇਖ ਲੈ, ਮੈਂ ਤੇਰਾ ਕਦੇ ਪੁੰਜੇ ਪੋਰ ਨਹੀਂ ਡਿੱਗਣ ਦਿੱਤਾ, ਪਰ ਨਾ ਸਿਕੰਦਰ, ਤੂੰ ਆਪਣੀ ਜ਼ਿੰਦਗੀ ਸੰਭਾਲ ਲੈ।
ਕਰ ਲਿਆ। 20 ਮੰਗਦਾ ਤਾਂ 100 ਦੇ ਦਿੰਦੀ
ਇਸ ਦੁਨੀਆ ਤੇ ਬਾਰ-ਬਾਰ ਨਹੀਂ ਹੋਣਾ ਮੇਰਾ ਪੁੱਤ। ਦੇਖ,
ਅਜੇ ਤੇ ਕੁਛ ਨਹੀਂ ਵਿਗੜਿਆ, ਤੂੰ ਗੱਭਰੂ ਹੈ।
ਉਹ ਤੁਸੀਂ ਲੈਕਚਰ ਨਾ ਮੈਨੂੰ ਦਿਓ ਬੜਾ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਜਾਣਾ, ਉਹ ਮੇਰੇ ਦੋਸਤ ਖੜੇ ਬਾਹਰ, ਮੈਂ ਉਹਨਾਂ ਦਾ ਜਾਣਾ।
ਇਹ ਮੇਰੇ ਨਾਲ ਗੱਲ ਸੁਣ ਸਕਦੀ ਨਾ? ਆ ਥੋੜਾ ਜਿਹਾ ਦੇ ਦੇ ਪੈਸੇ।
ਕੋਈ ਗੱਲ ਨਹੀਂ,
ਆਹ ਗੱਲਾਂ ਨੇ ਮੇਰੀ ਮਨ ਦਾ ਆਮ ਕੀਤਾ ਨਾ ਬਾਈ ਨੂੰ।
ਦੇ ਦੇ ਥੋੜੇ ਜਿਹੇ ਪੈਸੇ। ਠੀਕ,
ਦੇ ਦਿੰਦਾ, ਪਰ ਅੱਗੇ ਵੀ ਤੂੰ ਐਂ ਕਰ ਕਰਕੇ ਪੈਸੇ ਦਵਾ ਯਾਰ ਤੂੰ
ਚੱਲ ਕੋਈ ਨਾ, ਫਿਰ
ਕਰੇਗਾ ਕੀ ਉਹ ਕਿੰਨੇ ਤੋਂ ਆਇਆ
ਕਰਨਾ ਕੀ ਕੀ ਕੋਠੀ ਪਾਉਣੀ ਨੇ, ਜੇ ਕੰਮ ਕਰਕੇ ਆਏ ਉਹੀ ਗੱਲ ਜਾਊਗਾ ਦੁਬਾਰੇ।
ਉਹ ਇਹ ਕਮਾਲ ਦੀ ਗੱਲ ਆ, ਉਹ ਸਾਰੇ ਤਾਂ ਨਾਲ ਆ।
ਦੇ ਪੁੱਤ, ਨਾ ਨਾ ਦੇ ਪੁੱਤ, ਪੁੱਤ ਸਿਕੰਦਰ,
ਓਏ ਉਹ ਗੱਲ ਸੁਣ ਤਾਂ ਸਾਰੀ ਰਹਿ ਗਿਆ ਫੜ ਕੇ। ਮਨਜੀਤ ਫੜ ਲੈ, ਨਹੀਂ ਫਿਰ ਮੈਂ ਤਾਂ ਆਓ ਜੀ ਉਹਨੂੰ। ਅਰੇ ਫੜਾ ਓਏ,
ਲਾਹੌਰ ਹੋ ਗਿਆ।
ਕਰ ਸਕਦੀ ਹਾਂ
ਉਹ ਨਿਕਲ ਗਿਆ, ਉਹ ਗਿਆ, ਦੇਖ ਲੈ।
ਪੁੱਤ, ਕਿਉਂ ਜ਼ਿੰਦਗੀ ਬਰਬਾਦ ਕੀਤੀ ਐ ਇਸ ਨੇ ਆਪਦੀ ਚੰਦਰੇ ਮਾਸੀ ਵੀ।
ਹੁਣ ਤੇਰੇ ਲਾੜੀ ਸਾਡੇ ਭਰਾ ਦੀ ਜ਼ਿੰਦਗੀ ਖਰਾਬ ਕਰਤੀ ਆ।
ਪੁੱਤ ਦੋ ਜੰਮੇ ਤੇ ਮੈਂ ਕਿਹੜੇ ਦੀ ਕਿਸਮਤ ਲਿਖਾਉਣ ਵਾਲੀ ਸੀ। ਅੱਖਰ ਵਿਆਹਾਂ ਤਾਂ ਨਹੀਂ, ਉਹਦੇ ਵੀ ਲਿਖੇ ਨੇ, ਉਹਦੇ ਵੀ ਲਿਖੇ ਨੇ। ਚੰਦਰੇ ਦੀ ਕਿਸਮਤ ਮਾੜੀ, ਜਿਹੜਾ ਪੁੱਠੇ ਰਾਹ ਪੈ ਗਿਆ। ਮੈਂ ਕੀ ਕਰਾਂ?
ਨਸ਼ੇੜੀ ਧੀ ਪੁੱਤ ਕਿਸੇ ਦਾ ਹੋਵੇ ਨਾ। ਇਹ ਨਸ਼ੇ ਕਰਕੇ ਤੇ ਕਿੰਨੇ ਹੀ ਲੋਕਾਂ ਦੇ ਘਰ ਬਰਬਾਦ ਹੋ ਗਏ। ਉਹੀ ਤਾਂ ਗੱਲ।
ਉਹ ਯਾਰ ਖੜ ਜਾ ਬਾਈ ਜਗ੍ਹਾ।
ਉਹ ਗੱਲ ਹੋ ਸੀ ਮੇਰੇ ਬਾਪੂ ਨਾਲ। ਉਹ ਮੇਰਾ ਬਾਪੂ ਕਹਿੰਦਾ ਵੀ ਠੀਕ ਆ, ਜਿਵੇਂ ਤੂੰ ਕਰਿਆ ਕਰ ਲਾਵੇ।
ਹਾਂ, ਹੁਣ ਗੱਲ ਤਾਂ ਹੋ ਗਈ ਬਾਈ, ਪਹਿਲਾਂ ਅਸੀਂ ਰਜਿਸਟਰੀ ਕਰਾਵਾਂਗੇ, ਨਾਲ ਦੀ ਨਾਲ ਤੁਹਾਨੂੰ ਪੈਸੇ ਦੇ ਦਾਂਗੇ।
ਮੇਰੀ ਗੱਲ ਸੁਣੋ,
ਉਹ ਫਰਜ਼ਾ ਯਾਰ, ਗੱਲ ਕਰੀ ਜਾਂਦਾ ਮੈਂ। ਤੇ ਉਹ ਇਹ ਤਾਂ ਮੇਰੇ ਘਰ ਵਾਲੀ ਆ ਯਾਰ। ਹਾਂ ਹਾਂ, ਉਹ ਕਾਹਨੂੰ ਬਾਈ, ਗਰਮੀ ਵਾਲੀ ਆ ਯਾਰ, ਦਿਮਾਗ ਚੱਕ ਰੱਖਦੀਆਂ ਨੇ। ਉਹ ਤਾਂ ਗੱਲ ਹੋ ਗਈ ਆਪਣੀ, ਕੋਈ ਨਹੀਂ। ਚੱਲ ਠੀਕ ਆ, ਪੱਕੀ ਗੱਲ ਹੋ ਗਈ ਆਪਣੀ, ਕੱਲ ਨੂੰ ਕਰਵਾ ਦਾਂਗੇ ਆਪਾਂ ਰਜਿਸਟਰੀ। ਠੀਕ ਆ ਬਾਈ। ਹਾਂ, ਹੁਣ ਦੱਸ, ਤੈਨੂੰ ਪਤਾ ਨਹੀਂ ਮੈਂ ਫੋਨ ਤੇ ਗੱਲ ਕਰੀ ਜਾਂਦਾ।
ਕਿੱਥੇ ਜਾ ਰਹੇ ਹੋ?
ਜਾਣਾ ਕਿੱਥੇ ਆ, ਗੱਲ ਹੋ ਜਾਂਦੀ ਸੀ ਜ਼ਮੀਨ ਵਾਲਿਆਂ ਨਾਲ, ਕੱਲ ਨੂੰ ਕਹਿੰਦੇ ਰਜਿਸਟਰੀ ਕਰਾਉਣੀ ਆ।
ਉਹ ਤੁਸੀਂ ਬਾਅਦ ਚੋਂ ਕਰਵਾਇਓ, ਮਾੜਾ ਮੋਟਾ ਨਾ ਘਰੇ ਧਿਆਨ ਰੱਖੋ, ਹਰ ਟਾਈਮ ਨਾ ਬਾਹਰ ਬਾਰੇ ਨਾ ਸੋਚਿਆ ਕਰੋ। ਕੁਛ ਪਤਾ ਅੱਜ ਕੀ ਹੋਇਆ ਨਾ?
ਕੀ ਹੋਇਆ?
ਹੋਣਾ ਕੀ ਹੈ, ਉਹ ਵੀਰਾ ਆਇਆ ਸੀ ਨਸ਼ੇ ਨਾਲ ਡੱਕਿਆ ਡਕਾਇਆ ਪਤਾ, ਤੇ ਬਾਪੂ ਤੋਂ ਪੈਸੇ ਲੈ ਗਿਆ ਸਾਰੇ ਖੋ ਕੇ, ਉਲਟਾ ਬਾਪੂ ਨੂੰ ਧੱਕਾ ਮਾਰ ਗਿਆ। ਤੇ ਉਹ ਗੱਲ ਕਰੀ ਜਾਂਦੇ ਸੀ ਦੀਦੀ ਦੇ ਵਿਆਹ ਬਾਰੇ, ਰਾਣੀ ਬਾਰੇ, ਤੇ ਇੰਨਾ ਕੁਛ ਬੋਲਿਆ, ਤੇ ਮੰਮੀ ਪਤਾ ਕਿੰਨਾ ਰੋਈ ਅੱਜ। ਮੈਨੇ ਤੇ ਦੀਦੀ ਨੇ ਮਸਾਂ ਸਾਂਭਿਆ, ਚੁੱਪ ਕਰਾਈ।
ਅਰੇ ਅੱਜ ਰੋਂਦੀ ਆ ਮੰਮੀ, ਅਜੇ ਦੇਖੀ ਤੂੰ ਜਦੋਂ ਗਾਹਾਂ ਰੋ, ਅਜੇ ਹੋਰ ਵੀ ਰੋਣਾ ਪਊ ਉਹਨੂੰ।
ਆਏ ਥੋੜੀ ਕਹਿ ਦਿੰਦਾ, ਆਪਾਂ ਵੱਡੇ ਆ, ਆਪਣਾ ਫਰਜ਼ ਬਣਦਾ ਗਾ, ਮਾੜਾ ਮੋਟਾ ਘਰੇ ਦੇਖਿਆ ਕਰੋ।
ਉਹ ਯਾਰ ਦੇਖਿਆ ਕੀ ਕਰੋ, ਹੁਣ ਮੈਥੋਂ ਛੋਟਾ ਗਾ, ਜੇ ਮੈਂ ਕਹਿਣਾਗਾ ਫਿਰ ਮਾਂ ਗੱਲ ਪੈਂਦੀ ਆ ਮੇਰੀ।
ਕੋਈ ਕੁਛ ਨਹੀਂ ਕਹਿੰਦਾ, ਹੋਰ ਤਾਂ ਦੇਖ ਲੈ ਆਪਣੇ ਆਹ ਗੱਲਾਂ ਹੋ ਰਹੀਆਂ ਨੇ। ਉਹ
ਓਏ ਆ ਜਾ ਨਾ ਰਾਣੀ, ਖੜ ਜਾ ਉਰੇ, ਕੀ ਕਹਿਣਾ।
ਆ ਗਈ ਆ ਗਈ। ਮੈਂ ਕਹਿਣੀ ਵੀ ਤੇ ਕੱਲ ਤੋਂ ਫੋਨ ਨਹੀਂ ਲਾਉਂਦਾ, ਪਤਾ ਨਹੀਂ ਕੀ ਗੱਲ ਹੈ।
ਆ ਗਈ
ਉਹ ਫੋਨ ਨਹੀਂ ਲਾਉਂਦਾ, ਕੀ ਕਹੀ ਜਾਂਦੀ ਤੇਰੀ ਭਰਜਾਈ?
ਮੇਰੇ ਵੀ
ਕਹੀ ਕੀ ਜਾਂਦੀ, ਇੱਕ ਤਾਂ ਤੁਹਾਨੂੰ ਪਤਾ ਵੀ ਬੀਬੀ ਨੇ ਪੈਸੇ ਦੇ ਦੇ ਕੇ ਨਾ, ਇੱਕ ਤਾਂ ਮਾਂ ਦੀ ਮਮਤਾ ਹੈਗੀ, ਕੁਛ ਕਹਿ ਵੀ ਨਹੀਂ ਸਕਦੇ ਹਨਾ। ਮਾਂ ਦੇ ਲਈ ਪਰਮਾਤਮਾ ਨੇ ਮਾਂ ਦਾ ਨਹੀਂ ਲਾਇਆ ਵੀ ਚਾਹੇ ਪੁੱਤ ਜਿਹੋ ਜਿਹਾ ਮਰਜ਼ੀ ਖੂਹ ਪੱਟੀ ਜਾਵੇ, ਪਰ ਮਾਂ ਨਹੀਂ ਆਪਦੇ ਪੁੱਤ ਨੂੰ ਮਾੜਾ ਕਹਿੰਦੀ ਹੁੰਦੀ। ਤੇ ਵੀਰਾਂ ਦੇ ਨਾ ਨਸ਼ੇ ਨਾਲ ਐ ਹੱਥ ਕੰਬਦੇ ਤੇ ਦੇਖ ਕੇ ਚਿੱਤ ਖਰਾਬ ਹੁੰਦਾ।
ਉਹੀ ਦੱਸਿਆ,
ਇੱਧਰ ਧੁੱਪ ਆ ਗਈ ਮਾੜੀ ਜੀ, ਉਰੇ ਨੂੰ ਹੋ ਜਾ।
ਤੇ ਨਾਲੇ ਵੀਰਾਂ ਨਾਲ ਪਾਪਾ ਜੀ ਦੇ ਸਾਰੇ ਪੈਸੇ ਖੋ ਕੇ ਲੈ ਗਿਆ।
ਪਰਸ ਹੀ ਲੈ ਗਿਆ ਬਾਪੂ ਦਾ ਫੋਕੇ।
ਰਾਣੀ, ਤੁਹਾਨੂੰ ਪਤਾ ਨਾ ਮਾਂ ਨੇ ਉਹਨੂੰ ਕਿੰਨਾ ਚਮਲਾਇਆ। ਜੇ ਹੁਣ ਮੈਂ ਬੋਲਦਾ ਫਿਰ ਬਾਪੂ ਮਾਂ ਦੇ ਐਂ ਜਾਂਦਾਗਾ ਵੀ ਕਿਤੇ ਇਹ ਗਲਤ ਸੋਚਦਾ।
ਚਮਲਾਇਆ ਜੇ ਆਪਾਂ ਉਹਨਾਂ ਨੂੰ, ਮੰਮੀ ਨੇ ਚਮਲਾਇਆ, ਆਪਾਂ ਉਹਨੂੰ ਸਮਝਾ ਵੀ ਸਕਦੇ ਆ, ਉਹਨੂੰ ਆਪਾਂ ਸੈਂਟਰ 'ਚ ਚੁਕਾ
ਆਪਾਂ ਦਾਖਲ ਕਰਾ ਕੇ ਉਹਨੂੰ ਸੁਧਾਰ ਵੀ ਸਕਦੇ, ਉਹਦੀ ਜ਼ਿੰਦਗੀ ਬਣ ਜੂਗੀ।
ਆਪਾਂ ਉਹਨੂੰ ਨਸ਼ਾ ਕੇਂਦਰ 'ਚ ਚੁਕਾ ਦਿੰਦੇ ਹਾਂ।
ਕਿਵੇਂ ਵੀ ਹੈ ਤਾਂ ਹੱਥ ਨੂੰ ਆਪਣਾ ਭਰਾ।
ਰਾਣੀ, ਹੁਣ ਕੀ ਕਰੇ?
ਦੇਖ ਵੀਰ, ਸਾਥ ਦਾ ਮਾਰੂ ਸਾਵੇਂ ਸਿੱਟੂ, ਤੇ ਜੇ ਤੂੰ ਨਹੀਂ ਖੜੇਗਾ ਮੇਰੇ ਭਰਾ ਨਾਲ ਤਾਂ ਫਿਰ ਖੜੂ ਕੌਣ?
ਤੁਸੀਂ ਤਾਂ ਸੋਚੋ ਥੋੜੇ ਤਾਂ ਬਰਾਬਰ ਦੀ ਬਾਂਹ ਚ ਹੈ, ਉਹ ਅੱਜ ਚੰਗਾ ਚਾਹੇ ਮਾੜਾ, ਆਪਾਂ ਉਹਦੇ ਬਾਰੇ ਦੇਖਣਾ ਗਾ।
ਉਹ ਮੈਂ ਤੈਨੂੰ ਐਂ ਨਹੀਂ ਕਹਿੰਦਾ ਚੰਗਾ ਮਾੜਾ, ਚੱਲ ਕੋਈ ਗੱਲ ਨਹੀਂ, ਆਪਾਂ ਉਹਨੂੰ ਦਵਾਈ ਦਵੂਈ ਦਵਾ ਦਾਂਗੇ। ਉਹ ਬੇਬੇ ਨੂੰ ਸਮਝਾ ਮਾੜਾ ਜਿਹਾ, ਉਹਨੂੰ ਪੈਸੇ ਨਾ ਦਿਆ ਕਰੇ।
ਬੇਬੇ ਮੰਨਦੀ ਨਹੀਂ, ਬੇਬੇ ਨੇ ਇੰਨਾ ਰੋਕਦੇ ਆ, ਬੇਬੇ ਬਾਪੂ ਨੂੰ ਧੱਕੇ ਨਾਲ ਲੈ ਦੇ ਦੇ 100 ਰੁਪਇਆ, ਮੈਨੂੰ ਤਾਂ ਸਹੀ ਹੈ ਦੇ ਦੇ 50 ਰੁਪਏ, ਪਹਿਲਾਂ ਕਿੱਥੇ ਲੋਟ ਆਉਂਦੀ ਬੰਦਾ।
ਉਹਨਾਂ ਨੇ ਵਿਆਹ ਵੂਹ ਜੀ ਦੀ ਗੱਲ ਕਰੀ ਜਾਂਦੇ ਸੀ ਤੇ ਯਾਰ ਮੇਰੀ ਗੱਲ ਸੁਣ,
ਮੇਰੇ ਵਿਆਹ ਨੂੰ ਰਹਿਣ ਦੇ ਬਈ, ਤੂੰ ਆਪਦੀ ਜ਼ਮੀਨ ਦਾ ਕੰਮ ਕਰ।
ਜੇ ਦਾ ਵੀ ਆ ਹੁਣ ਤੀਜਾ ਕੰਮ ਆ ਵੀ ਕਰਨਾ ਪਊ ਮੈਨੂੰ। ਆਹ ਹੁਣ ਸੈਟਰ ਸੁਟਰ ਲੈਣ ਚੁਕਾਉਣੇ ਆ, ਨਹੀਂ ਪਤਾ ਕੱਲ ਨੂੰ ਇਹ ਭਾਂਡਾ ਟੀਂਡਾ ਵੇਚਣ।
ਇਹ ਤਾਂ ਕਰਨਾ ਹੀ ਪਊਗਾ ਕਿ ਇੱਕ ਨਾ ਇੱਕ ਨਾ ਜਿਹੜੀ ਹੁਣ ਤੁਸੀਂ ਕਹਿੰਦੇ 2 ਕਿੱਲੇ ਜ਼ਮੀਨ ਦੇ ਲੈ ਲੈ, ਨਾ ਜਾਣੇ ਬਾਹਰੋਂ ਬਾਹਰ ਵੇਚ ਕੇ ਖਾ ਜੇ, ਫਿਰ ਆਪਾਂ ਕਿਹਦੇ ਲੈਣਦਾਰ?
ਨਹੀਂ ਨਹੀਂ ਭਾਬੀ, ਇਹੋ ਜਿਹੇ ਤਾਂ ਕਾਹਨੂੰ ਹੈ।
ਪਤਾ ਹੀ ਨਹੀਂ ਹੁੰਦਾ ਦੀਦੀ
ਉਹ ਭਾਈ ਤਾਂ ਮੇਰੇ ਆ, ਐਵੇਂ ਬੋਲੀ ਜਾਂਦੀ ਆ ਤੂੰ।
ਨਹੀਂ, ਇਹੋ ਜਿਹਾ ਨਹੀਂ ਹੈਗਾ ਵੀਰ, ਸਾਰਾ ਤਾਂ ਔਖਾ ਹੈ ਵੀਰ ਨਸ਼ੇ ਦੇ ਰਾਹ
ਨਸ਼ੇ
ਫਿਰ ਅਸੀਂ ਇੱਕ ਪੇਟੋਂ ਜੰਮਿਆ, ਨਾਲੇ ਬਾਹਲਾ ਨਾ ਬੋਲਿਆ ਕਰ, ਮੈਂ ਤੈਨੂੰ ਦੱਸਾਂ ਗੱਲ, ਸਮਝਾ ਲੂੰਗਾ ਮਾਪੀ।
ਚੱਲ ਮੇਰੇ ਤੋਂ ਨਾ ਘਬਰਾ।
ਉਹ ਘਬਰਾ ਨਹੀਂ, ਆਪਦੀਆਂ ਹੀ ਮਰੀ ਜਾਂਦੀ ਆ ਇਹ।
ਚੰਗਾ ਸ਼ਾਮ ਨੂੰ ਜਲਦੀ ਮੁੜਿਆ ਆਇਓ।
ਮੈਂ ਕੁਝ ਨਹੀਂ ਨਾ ਸਮਝਾਈ, ਉਹ ਵੀਰਾ ਸਿਆਣਾ ਹੈਗਾ, ਕਿਉਂਕਿ ਉਹ ਭਰਾਵਾਂ ਭਰਾਵਾਂ ਦੀ ਗੱਲ ਹੈ, ਫਿਰ ਆਪਾਂ ਬੋਲ ਨਹੀਂ ਸਕਦੇ ਭਾਬੀ।
ਉਹੀ ਮੈਂ ਹੀ ਦੱਸਦੀ ਸੀਗੀ ਵੀ ਮੰਮੀ ਇਹ ਪਤਾ ਅੱਜ ਕਿਸੇ ਕਿੰਨਾ ਰੋਈ ਦੇ ਵੀ ਬਾਪੂ ਤੇ ਪੈਸੇ ਲੈ ਗਿਆ ਸਾਰੇ। ਓਕੇ
ਨਾ ਦੇ ਭਰਾ ਜੰਮਿਆਂ ਦਾ ਦੁੱਖ ਤਾਂ ਹੁੰਦਾ ਹੀ ਹੈ ਜਦੋਂ ਇਹੋ ਜਿਹੀ ਕੋਈ ਗੱਲ ਹੋ। ਚੱਲ ਭਾਬੀ, ਮੈਂ ਭਲਾ ਠੀਕ ਹੈ, ਠੀਕ।
ਹੇ ਰੱਬਾ, ਕੀ ਕਰਿਆ ਜਾਊ ਇਹ ਮੁੰਡੇ ਦਾ? ਦੇਖ ਲੈ, ਉਹ ਵੀ ਜੱਗਾ ਵੀ ਤਾਂ ਮੇਰਾ ਪੁੱਤ ਹੀ ਹੈ, ਇਹ ਵੀ ਮੇਰਾ ਪੁੱਤ ਹੈ। ਨਾ ਕੰਜਰ ਨੂੰ ਘੂਰ ਸਕਦੇ ਹਾਂ, ਜੇ ਘੂਰਦੇ ਤਾਂ ਵੀ ਮਰ ਗਏ, ਜੇ ਪੈਸੇ ਦਿੱਤੇ ਤਾਂ ਵੀ ਮਰ ਗਏ, ਜੇ ਨਹੀਂ ਦਿੰਦੇ ਤਾਂ ਵੀ ਮਰ ਗਏ। ਹੁਣ ਮੈਥੋਂ ਤਾਂ ਖੋਹ ਕੇ ਲੈ ਗਿਆ, ਐ ਨਹੀਂ ਪਤਾ ਵੀ ਹੌਲੀ ਹੌਲੀ ਇਹਦੀ ਆਦਤ ਕਿਹੜੇ ਪਾਸੇ ਨੂੰ ਜਾਊ। ਹੁਣ ਤਾਂ ਨਹੀਂ ਸੁਧਰਦਾ ਇਹ, ਇਹਨੇ ਕੀ ਸੁਧਰਨਾ। ਉਹ ਚੱਲ ਮਨਾ ਟਿਕਾ ਕਰ ਪਾਣੀ, ਉਹ ਪੁੱਛ ਨਾ ਭਾਈ।
ਸਰੀਰ ਤਾਂ ਸੈੱਟ ਆ।
ਉਹ ਸਰੀਰ ਤਾਂ ਸੈੱਟ ਆ ਭਾਈ, ਉਹ ਸਿਕੰਦਰ ਦੀਆਂ ਗੱਲਾਂ ਯਾਦ ਕਰ ਕਰਕੇ ਰੋਣਾ ਮੈਂ।
ਅੱਛਾ, ਮੈਂ ਵੀ ਉਹੀ ਗੱਲ ਕਰਨੀ ਤੇ ਪਾਣੀ ਪੀ ਲਓ, ਮੈਂ ਨਿੰਬੂ ਪਾਣੀ ਬਣਾਇਆ ਸੀ।
ਚੰਗਾ ਭਾਈ, ਇਹ ਤਾਂ ਤੂੰ ਵਧੀਆ ਕੀਤਾ। ਉਹ ਤਾਂ ਸਿਕੰਦਰ ਦੀ ਗੱਲ ਕਰਦਾ ਸੀ ਭਾਈ, ਕੱਲ ਪੈਸੇ ਸਾਰੇ ਦੇ ਸਾਰੇ ਖੋਹ ਕੇ ਲੈ ਗਿਆ, ਐਵੇਂ ਨਹੀਂ ਵੀ ਜਿੰਨੇ ਚਾਹੀਦੇ ਉਨੇ ਲੈ ਜਾ।
ਉਹੀ ਗੱਲ ਆ, ਮੈਂ ਬਾਪੂ ਉਹਨੂੰ ਦੱਸਿਆ ਸੀਗਾ ਵੀ ਤੁਸੀਂ ਤਾਂ ਹੁਣ ਦੇ ਨਾਲ ਘਰ ਤਾਂ ਬਣਾਈ ਜਾਂਦੇ ਹੋ ਹਨਾ, ਤੇ ਹੁਣ ਨਸ਼ੇ ਪੱਤੇ ਜੇ ਟੱਕੇ ਹੋਏ ਨੇ, ਇਹਨੂੰ ਕੀ ਪਤਾ ਲੱਗੂ। ਨਾ ਜਾਣੇ ਆਪਣਾ ਜਿੰਦਾ ਗੁੰਡਾ ਤੋੜ ਕੇ ਪੇਟੀ ਅਲਮਾਰੀ ਚੋਂ ਰੁਪਈਏ ਲੈ ਜੇ ਕੱਢ ਕੇ, ਇਹ ਤਾਂ ਜਾ ਕੇ ਨਸ਼ੇੜੀਆਂ ਨਾਲ ਬਹਿ ਜਾਊਗਾ, ਸਾਰੇ ਘਰ ਦੀ ਬਰਬਾਦੀ ਲਿਆ ਦੂਗਾ ਇਹ ਆਪਣੀ।
ਉਹ ਭਾਈ ਹੋਰ ਕੀ ਕਰੀਏ, ਘਰੋਂ ਕੱਢ ਦਈਏ ਹੁਣ? ਨਾ ਤਾਂ ਘਰੋਂ ਕੱਢਿਆ ਜਾਂਦਾ, ਇਹ ਘਰੋਂ ਵੀ ਨਹੀਂ ਕੱਢਿਆ ਜਾਂਦਾ। ਪੁੱਤ ਹੈ ਮੇਰਾ,
ਇਹ ਸਾਰੇ ਕਾਰੇ ਬੀਬੀ ਦੇ ਨੇ, ਇਹ ਉਹਨੇ ਚਮੜਾਇਆ ਗਾ,
ਸਾਰਾ ਵਿਗੜਿਆ ਤਾਂ ਤੇਰੀ ਮਾਂ ਦੇ ਪੈਰੋਂ ਹੀ ਆ ਇਹ।
ਉਸੇ ਨੇ ਚਮੜਾਇਆ ਗਾ।
ਆਹੋ, ਚੱਲ ਕੋਈ ਨਹੀਂ ਭਾਈ,
ਤੇ ਉਹ ਉਹੀ ਗੱਲ ਆ, ਇੱਕ ਤਾਂ ਧੀ ਪੁੱਤ ਨੂੰ ਆਪਾਂ ਸਮਝਾਈਦਾ ਹੁੰਦਾ, ਇਹ ਵਿਗਾੜਦੀ ਆ, ਦੇ ਪੈਸੇ ਤੇ ਪੈਸੇ ਦੇ ਨਾਲ ਕੱਲ ਤੁਹਾਡੇ ਕਹਿਣ ਤੇ ਪੈਸੇ ਦੇ ਤੇ ਖੋ ਕੇ ਪਾਸਾ ਭੱਜ ਗਿਆ।
ਬਸ ਇਹੀ ਸੋਚੀ ਜਾਂਦਾ ਜੀ ਵੀ ਮਾੜਾ ਜੰਮੇ ਨਾ ਤੇ ਮਾੜਾ ਕਿਸੇ ਦੇ ਆਵੇ ਨਾ।
ਹੁਣ ਬਾਪੂ ਮੈਂ ਤੈਨੂੰ ਇੱਕੋ ਹੀ ਗੱਲ ਕਹਿਣੀ ਹੈ, ਰਿਸ਼ਤੇਦਾਰਾਂ ਨਾਲ ਕੋਈ ਗੱਲ ਗੁੱਲ ਕਰ ਲੈ, ਠੀਕ ਆ?
ਹਾਂ,
ਇਹਨੂੰ ਕੋਈ ਸਮਝਾ ਦੇਣਗੇ, ਨਹੀਂ ਇਹ ਤਾਂ ਆਪਣਾ ਵੇਚ ਬੂਚ ਕੇ ਸਾਰਾ ਕੁਛ ਖਾ ਜੂ, ਆਪਣੇ ਕੁੱਲੀ 'ਚ ਕੱਖ ਨਹੀਂ ਰਹਿਣਾ।
ਉਹ ਭਾਈ ਰਿਸ਼ਤੇਦਾਰਾਂ ਨੂੰ ਵੀ ਸੱਦ ਲਾਂਗੇ ਖਰਾ। ਮੈਂ ਤਾਂ ਐਂ ਕਹਿੰਦਾ ਸੀ, ਨਾਲੇ ਮੈਂ ਬਹੁਤ ਸਮਝਾ ਕੇ ਦੇਖ ਲਿਆ। ਮੈਂ ਵੀ ਤੈਨੂੰ ਇੱਕ ਗੱਲ ਹੋਰ ਦੱਸਦਾ ਵੀ ਤੂੰ ਗੱਲ ਸੁਣ, ਆਪਦੇ ਕੋਈ ਚਾਚੇ ਤਾਏ ਦੀ ਕੁੜੀ ਹੁੰਦੀ ਆ, ਕੋਈ ਭੂਆ ਫੁੱਫੀ ਚੋਂ ਹੁੰਦੀ ਆ, ਤੂੰ ਹੀ ਰਿਸ਼ਤਾ ਕਰਾ ਦੇ, ਖਬਰਾਂ ਸੁਧਰੀ ਜਾਵੇ।
ਨਾ ਬਾਪੂ, ਤੋਬਾ ਤੋਬਾ ਤੋਬਾ, ਇਹਨੂੰ ਨਸ਼ੇੜੀ ਮੁੰਡੇ ਨੂੰ ਰਿਸ਼ਤਾ ਨਾ ਬਾਪੂ। ਅੱਜ ਤਾਂ ਮੈਨੂੰ ਆਹ ਗੱਲ ਕਹਿਤੀ, ਅੱਗੇ ਤੋਂ ਨਾ ਕਹਿਤੀ। ਮੈਂ ਬਗਾਨੀ ਧੀ ਦੇ ਅੱਗੇ ਤੇ ਡੋਬਣੀ ਥੋੜੀ।
ਉਹ ਨਹੀਂ ਭਾਈ, ਦੇਖ ਘਰ 'ਚ ਸਭ ਕੁਛ ਹੈਗਾ, ਇਹ ਆਪ ਹੀ ਸੁਧਰ ਜੂਗਾ।
ਬਾਪੂ ਸਭ ਕੁਛ ਨੂੰ ਕੀ ਦੇਖਣਾ, ਜਦੋਂ ਆਪਣਾ ਧੀ ਪੁੱਤ ਹੀ ਮਾੜਾ ਗਾ, ਆਪਾਂ ਬਗਾਨੀ ਧੀ ਥੋੜੀ ਡੋਬਣੀ ਹੈਗੀ। ਕੱਲ ਨੂੰ ਉਹਨੇ ਮੈਨੂੰ ਖਿੱਚੀ ਫਿਰੂਗਾ।
ਬਈ ਹੁਣ ਤੈਨੂੰ ਮੈਂ ਕੀ ਕਹਾਂ ਜਦੋਂ।
ਮੈਂ ਆਪਣੇ ਮਨ ਆਪਣੇ ਆਪਣੇ ਸਾਡੇ ਵਾਲੇ ਤੋਂ ਦੇਖ ਲਓ, ਇਹ ਸਹੀ ਹੈਗਾ। ਜੇ ਵੀ ਇਹ ਜਿਹੇ ਲੱਛਣਾਂ ਦੇ ਹੁੰਦਾ, ਮੈਂ ਕਦੇ ਨਹੀਂ ਇਸ ਘਰ 'ਚ ਰਹਿੰਦੀ।
ਚੱਲ ਕੋਈ ਨਹੀਂ ਭਾਈ, ਮੇਰਾ ਤਾਂ ਕਹਿਣ ਦਾ ਫਰਜ਼ ਸੀ ਵੀ ਤੂੰ ਇਹਦੀ ਭਰਜਾਈ ਆ, ਤੂੰ ਹੀ ਰਿਸ਼ਤਾ ਕਰਾਉਣ ਦੀ, ਹੋਰ ਕੌਣ ਕਰਾਊ ਇਹਨੂੰ?
ਚੱਲ ਕੋਈ ਨਾ ਚੱਲ ਕੋਈ ਨਾ ਬਾਪੂ, ਤੂੰ ਟੈਨਸ਼ਨ ਨਾ ਲੈ, ਕੋਈ ਨਾ, ਆਪੇ ਠੀਕ ਹੋ ਜਾ ਸਾਰਾ ਕੁਛ।
ਆਹੋ, ਉਹ ਤਾਂ ਖੈਰ ਠੀਕ ਹੋ ਜੇ। ਲੈ ਦੇਖ ਲੈ, ਇਹਨੇ ਵੀ ਕਹਿਤਾ ਹੋਰ ਕੌਣ ਕਰਾਊ ਜਦੋਂ ਸਕੀ ਭਰਜਾਈ ਵੀ ਰਿਸ਼ਤਾ ਕਰਾਉਂਦੀ। ਉਹ ਕੰਜਰ ਦਾ ਪੁੱਤਾ, ਜੇ ਤੂੰ ਇਹ ਬਹਿਬਤਾ ਚ ਪੈ ਗਿਆ ਤਾਂ ਹੀ ਤੇਰੀ ਭਰਜਾਈ ਵੀ ਨਹੀਂ ਰਿਸ਼ਤਾ ਕਰਾਉਣ ਨੂੰ ਤਿਆਰ। ਸਰੀਕੇ ਨੇ ਕਿੱਥੋਂ ਕਰਾਉਣਾ? ਇਹ ਮੰਦੇ ਨੇ ਲੈ ਲਿਆ ਮੈਨੂੰ।